ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਕਰਦੀ ਹਾਂ ਮੈਂ ਤੁਹਾਡਾ ਆਪਣੀ ਇਸ YouTube channel Pratibha nursing tutor ਤੇ। ਤੇ ਇੱਥੇ ਤੁਹਾਨੂੰ ਮਿਲਣਗੀਆਂ ਬਹੁਤ ਹੀ ਮਹੱਤਵਪੂਰਨ ਵੀਡੀਓਜ਼, ਜੋ ਕਿ ਤੁਹਾਡੇ ਪੰਜਾਬੀ ਦੇ paper, DHS, staff nurse, multipurpose health worker, male ਅਤੇ female, DHS, staff nurse, constable, multimedia, lab technician, ਸਾਰੇ ਪੇਪਰਸ ਦੇ ਲਈ ਬਹੁਤ ਹੀ ਮਹੱਤਵਪੂਰਨ ਇਹ ਵੀਡੀਓਜ਼ ਹੋਣਗੀਆਂ। ਸੋ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਕਰਾਂਗੇ ਗਿਣਤੀ, ਨੰਬਰਸ, ਕਿਸ ਤਰ੍ਹਾਂ ਅਸੀਂ ਪੰਜਾਬੀ ਦੇ ਵਿੱਚ ਗਿਣਤੀ ਲਿਖਦੇ ਹਾਂ। 0 0 0 ਦੇ ਸਪੈਲਿੰਗ 0 ਹੀ ਹੁੰਦੇ ਨੇ। 1 1 ਦੇ ਸਪੈਲਿੰਗ ਦੇਖੋ, ਇੱਕ ਕੁੰਡੀ ਜੀ ਮਰੋੜੀ ਹੋਈ ਹੈ ਤੇ ਇੱਕ ਪਾਇਆ ਹੋਇਆ ਹੈ। 2 ਦੇ ਸਪੈਲਿੰਗ 2 ਜਿਵੇਂ ਅਸੀਂ ਲਿਖਦੇ ਹਾਂ ਉਵੇਂ ਹੀ ਲਿਖਣੇ ਨੇ, ਬਸ ਜਿਵੇਂ ਪੰਜਾਬੀ ਦੇ ਵਿੱਚ ਰਾਰਾ ਪੈਂਦਾ ਹੈ ਉਵੇਂ ਹੀ 2 ਦੇ ਸਪੈਲਿੰਗ ਪੈਣਗੇ। 3 ਦੇ ਸਪੈਲਿੰਗ ਵੀ ਜਿਵੇਂ ਅਸੀਂ 3 ਲਿਖਦੇ ਹਾਂ, ਤੱਤਾ ਲਿਖਦੇ ਹਾਂ, ਬਸ ਨੀਚੇ ਨੂੰ ਇੱਕ ਕੁੰਡੀ ਜੀ ਆ ਜਾਏਗੀ। 4 ਦੇ ਸਪੈਲਿੰਗ ਜਿਵੇਂ ਅਸੀਂ ਪੁੱਠਾ ਆਠਾ ਪਾਉਂਦੇ ਹਾਂ, ਠੀਕ ਹੈ, ਉਹਨੂੰ ਉੱਪਰ ਨੂੰ ਬੰਦ ਨਹੀਂ ਕਰਨਾ, ਆਠੇ ਨੂੰ ਖੁੱਲਾ ਰਹਿਣ ਦੇਣਾ। ਇਹ ਹੁੰਦਾ 4 ਦੇ ਸਪੈਲਿੰਗ। 5 ਦੇ ਸਪੈਲਿੰਗ ਪੱਪਾ ਪਾਣਾ ਹੈ। 6 ਦੇ ਸਪੈਲਿੰਗ ਦੇ ਵਿੱਚ ਜਿਵੇਂ ਅਸੀਂ ਪੁੱਠਾ 3 ਪਾਉਣਾ ਹੈ, ਪੁੱਠਾ 3 ਪਾ ਕੇ ਉੱਤੋਂ ਦੀ ਅਸੀਂ ਕੁੰਡੀ ਮਰੋੜ ਦੇਣੀ ਹੈ। ਸੋ ਇਹ ਬਣ ਗਏ 6 ਦੇ ਸਪੈਲਿੰਗ। ਉਸ ਤੋਂ ਬਾਅਦ ਆਏਗਾ 7 ਦੇ ਸਪੈਲਿੰਗ, ਇੱਕ ਅਸੀਂ ਕੋਮਾ ਜਿਹਾ ਹੀ ਪਾਣਾ, ਪਰ ਉਹਨੂੰ ਬੰਦ ਨਹੀਂ ਕਰਨਾ ਕੋਮੇ ਨੂੰ। ਸੋ ਇਹ ਹੁੰਦੇ 7 ਦੇ ਸਪੈਲਿੰਗ। 8 ਦੇ ਸਪੈਲਿੰਗ ਵੇਖੋ, 8 ਵੀ ਜਿਹੜਾ ਅੱਧਾ ਦ ਪਾਣਾ, ਪੂਰਾ ਦੱਦਾ ਨਹੀਂ ਪਾਣਾ, ਸਿਰਫ ਅੱਧਾ ਦੱਦਾ ਜਿਹਾ ਪਾਣਾ ਤੇ ਉਹ 8 ਦੇ ਸਪੈਲਿੰਗ ਬਣ ਜਾਣਗੇ। 9 ਦੇ ਸਪੈਲਿੰਗ ਦੇਖੋ, ਅੱਧਾ ਦੱਦਾ ਪਾ ਕੇ ਉੱਤੇ ਕੁੰਡੀ ਜੀ ਮਰੋੜ ਦੇਣੀ ਹੈ, ਉਹ ਬਣ ਜਾਣਗੇ 9 ਦੇ ਸਪੈਲਿੰਗ। 10 ਦੇ ਸਪੈਲਿੰਗ ਆਏਗਾ, 1 ਦੇ ਨਾਲ 0 ਪਾ ਦੇਣੀ ਹੈ ਤੇ ਇਹ ਬਣ ਜਾਣਗੇ 10 ਦੇ ਸਪੈਲਿੰਗ। ਆਸ਼ਾ ਕਰਦੀ ਹਾਂ ਕਿ ਤੁਹਾਨੂੰ ਇਹ ਜਿਹੜੀ ਵੀਡੀਓ ਹੈ ਸਮਝ ਆ ਗਈ ਹੋਏਗੀ। ਅਗਰ ਤੁਹਾਨੂੰ ਕੋਈ ਵੀ ਕੁਐਸਚਨ, ਕਿਸੇ ਵੀ ਮਤਲਬ ਡਾਊਟ ਲੱਗਦਾ ਸ਼ਬਦ ਦੇ ਵਿੱਚ ਜਾਂ ਕਿਸੇ ਵੀ ਨੰਬਰ ਦੇ ਵਿੱਚ ਤੁਹਾਨੂੰ ਡਾਊਟ ਲੱਗਦਾ, ਤੁਸੀਂ ਕਮੈਂਟ ਬਾਕਸ ਦੇ ਵਿੱਚ ਆਪਣਾ ਕਮੈਂਟ ਦੱਸ ਸਕਦੇ ਹੋ। ਵੀਡੀਓ ਨੂੰ ਸ਼ੇਅਰ ਕਰੋ, ਕਮੈਂਟ ਕਰੋ, ਲਾਈਕ ਕਰੋ, ਸਬਸਕ੍ਰਾਈਬ ਕਰੋ, ਬੈਲ ਆਈਕਨ ਦਾ ਬਟਨ ਜ਼ਰੂਰ ਦਬਾਓ ਤਾਂ ਕਿ ਤੁਹਾਨੂੰ ਸਮੇਂ-ਸਮੇਂ ਸਿਰ ਆਪਣੀ ਜਿਹੜੀਆਂ ਇੰਪੋਰਟੈਂਟ ਕੁਐਸਚਨ ਦੀਆਂ ਵੀਡੀਓਜ਼ ਹੈ ਮਿਲਦੀਆਂ ਰਹਿਣ। ਸੋ ਪੜ੍ਹਦੇ ਰਹੋ, ਅੱਗੇ ਵਧਦੇ ਰਹੋ। ਸੋ ਆਲ ਦੀ ਬੈਸਟ ਸਾਰਿਆਂ ਨੂੰ, ਆਪਣੇ ਪੇਪਰ ਦੀ ਅੱਛੀ ਤਰ੍ਹਾਂ ਤਿਆਰੀ ਕਰੋ। ਦਿਨ ਕੁਛ ਨਹੀਂ ਰਹਿ ਗਏ, ਅੱਜ 30 ਤਰੀਕ ਹੋ ਗਈ ਆ, 4 ਦਿਨ ਪਿੱਛੇ ਰਹਿ ਗਏ ਨੇ। ਸੋ ਧੰਨਵਾਦ ਜੀ।